ਸਾਰੀ ਕਲੀਸਿਆ, ਰੱਬ ਦੇ ਦਾਸ ਔਰ ਪਾਪਾ ਜੀ ਨੂੰ ਮੇਰੇ ਵੱਲੋਂ ਜੈ ਮਸੀਹ। ਹਾਲੇਲੂਇਆ। ਪਾਪਾ ਜੀ, ਇਸ ਬੇਬੇ ਦੀ ਬਹੁਤ ਵੱਡੀ ਗਵਾਹੀ ਹੈ।
ਜੀ।
ਇਹ ਬੇਬੇ ਪਿੰਡ ਚੌਕ ਟੀਪੂ ਲਾਣਾ ਤੋਂ ਆ ਰਹੇ ਨੇ ਔਰ ਇਹ ਬੇਬੇ ਦੱਸ ਰਹੇ ਨੇ, ਜੋ ਇਹਨਾਂ ਦਾ ਲੜਕਾ ਹੈ, ਪਿਛਲੇ 1.5 ਸਾਲ ਤੋਂ ਲਗਾਤਾਰ ਰੋਜ਼ ਦਾ ਸ਼ਰਾਬ ਪੀ ਰਿਹਾ ਸੀ। ਔਰ ਇਹ ਬੇਬੇ ਦੱਸ ਰਹੇ ਨੇ, ਇਹਨਾਂ ਦੇ ਬੇਟੇ ਨੂੰ ਸ਼ਰਾਬ ਦੀ ਇੰਨੀ ਕੁ ਜ਼ਿਆਦਾ ਲਤ ਲੱਗ ਚੁੱਕੀ ਸੀ ਕਿ ਉਹ ਰੋਜ਼ ਦਾ ਦਾਰੂ ਪੀ ਕੇ ਘਰੇ ਆ ਕੇ ਲੜਾਈ ਵੀ ਕਰਦੇ ਸਨ।
ਕਿੰਨੀ ਰੋਜ਼ ਦੀ ਦਾਰੂ ਪੀਣ ਵਾਲੇ ਸੀ?
ਬਹੁਤ, ਅੱਠ ਅੱਠ ਬੋਤਲਾਂ ਪੀਂਦੇ ਸੀ।
ਕਿੰਨੀ ਬੋਤਲ?
ਅੱਠ ਅੱਠ ਬੋਤਲਾਂ ਪੀਂਦੇ।
ਸੁਣ ਰਹੇ ਕੋਈ? ਕਿੰਨੀਆਂ ਬੋਤਲਾਂ? ਇੱਥੇ ਪਾਈਆ ਪੀ ਲਵੇ ਤਾਂ ਬੰਦੇ ਆਊਟ ਹੋ ਜਾਂਦੇ ਨੇ। ਕੀ ਹੋ ਜਾਂਦੇ ਨੇ?
ਆਊਟ।
ਤੇ ਆਪਾਂ ਅੱਜ ਵਚਨ ਵੀ ਉਹੀ ਕਰਾਂਗੇ, ਬੰਦੇ ਕਿਹੜੇ ਆਊਟ ਅੱਜ ਹੋਏ ਫਿਰਦੇ ਨੇ। ਹਾਲੇਲੂਇਆ। ਪਾਈਆ ਪੀ ਲੈਣ ਤੇ ਬੰਦੇ ਆਊਟ ਹੋ ਜਾਂਦੇ ਨੇ। ਦੱਸ ਰਹੇ ਨੇ ਕਿ ਅੱਠ ਅੱਠ ਬੋਤਲਾਂ ਪੀ ਕੇ ਕੀ ਕਰਦਾ ਸੀ ਘਰੇ?
ਲੜਾਈ ਕਰਦਾ ਸੀ, ਬਹੁਤ ਲੜਾਈ ਕਰਦਾ ਸੀ।
ਲੜਾਈ ਕਰਦਾ ਸੀ। ਹਾਂਜੀ, ਅੱਗੇ।
ਔਰ ਇਹ ਬੇਬੇ ਦੱਸ ਰਹੇ ਨੇ, ਇਹ ਕਈ ਡਾਕਟਰਾਂ ਕੋਲ ਵੀ ਗਏ ਸਨ ਔਰ ਕਿਸੇ ਦੇ ਦੱਸਣ ਤੇ ਇਹ ਬਹੁਤ ਹੀ ਜ਼ਿਆਦਾ ਬਾਬੇ ਸਿਆਣਿਆਂ ਕੋਲ ਵੀ ਗਏ ਸਨ, ਪਰ ਕਿਤੋਂ ਕੋਈ ਆਰਾਮ ਨਹੀਂ ਮਿਲਿਆ।
ਬਾਬੇ ਸਿਆਣੇ ਕੀ ਦੱਸ ਰਹੇ ਸੀ?
ਉਹ ਕਹਿੰਦੇ ਨੇ ਇਹਦੇ ਤੇ ਭੂਤ ਹੈ ਨਾ, ਉਹ ਕੁਛ ਹੈ, ਕੁਛ ਨਹੀਂ।
ਫਿਰ ਭੂਤ ਨਿਕਲੇ ਨਹੀਂ ਉਹਨਾਂ ਕੋਲੋਂ?
ਨਹੀਂ ਨਿਕਲੇ, ਪ੍ਰਭੂ ਨੇ ਹੀ ਚੰਗਾ ਕੀਤਾ ਹੈ।
ਹਾਲੇਲੂਇਆ। ਭੂਤ ਕੱਢਣ ਵਾਲੇ ਕੋਲ ਆਓਗੇ ਤਾਂ ਭੂਤ ਕੱਢੇਗਾ ਉਹ। ਜੇਕਰ ਭੂਤਾਂ ਹੀ ਦਾਰੂ ਪੀ ਰਹੀਆਂ ਨੇ, ਬੰਦੇ ਦੀ ਵੱਸ ਦੀ ਗੱਲ ਨਹੀਂ ਹੈ। ਹਾਲੇਲੂਇਆ। ਪਰ ਜੇਕਰ ਬਾਈਬਲ ਦੱਸਦੀ ਯੂਹੰਨਾ 8 ਦੀ 32 ਦੇ ਵਿੱਚ, ਸੱਚ ਨੂੰ ਜਾਣੋਗੇ ਤਾਂ ਸੱਚ ਆਜ਼ਾਦ ਕਰੇਗਾ। ਬਾਬਾ ਕੋਈ ਵੀ ਧਰਤੀ ਤੇ ਨਹੀਂ ਜਿਹੜਾ ਕਿਸੇ ਨੂੰ ਆਜ਼ਾਦ ਕਰ ਸਕੇ। ਇੱਕੋ ਹੀ ਖੁਦਾ ਹੈ ਜਿਹੜਾ ਆਜ਼ਾਦ ਕਰਨ ਵਾਲਾ ਹੈ। ਜੇਕਰ ਉਹਨਾਂ ਨੂੰ ਆਜ਼ਾਦ ਕਰ ਰਿਹਾ ਹੈ ਤਾਂ ਤੁਹਾਨੂੰ ਵੀ ਅੱਜ ਆਜ਼ਾਦ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਹੁਣ ਕਿੰਨੀ ਦੇਰ ਤੋਂ ਕੀ ਸਿਸਟਮ ਹੁਣ ਚੱਲ ਰਿਹਾ ਹੈ?
ਔਰ ਇਹ ਬੇਬੇ ਦੱਸ ਰਹੇ ਨੇ, ਪਿਛਲੇ 2 ਮੰਥ ਤੋਂ ਇਹ ਲਗਾਤਾਰ ਮੀਟਿੰਗ ਅਟੈਂਡ ਕਰ ਰਹੇ ਨੇ।
ਪ੍ਰਭੂ ਦੇ ਘਰ ਦੇ ਵਿੱਚ ਆਉਂਦੇ ਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਤੇ 2 ਹਫ਼ਤੇ ਹੋ ਗਏ।
ਮਹੀਨਾ ਹੋ ਗਿਆ ਦਾਰੂ ਛੱਡੀ ਨੂੰ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਜਿਹੜਾ ਦੱਸ ਰਹੇ ਨੇ ਕਿ ਹਰ ਰੋਜ਼ ਦੀਆਂ ਅੱਠ ਬੋਤਲਾਂ, ਇੱਕ ਬੋਤਲ ਕਿੰਨੇ ਦੀ ਹੈ? ਕੋਈ ਪੀਣ ਵਾਲਾ ਬੈਠਾ ਹੈ ਤੇ ਕਿੰਨੇ ਦੀ ਹੋਏਗੀ ਇੱਕ ਬੋਤਲ? ਬੋਲੋ, ਕੋਈ ਅੰਦਾਜ਼ਾ ਹੀ ਦੱਸ ਦਿਓ। ਹਾਂਜੀ, 17 ਦੇ ਪਾਈਆ, ਮਤਲਬ 280 ਰੁਪਏ ਦੀ ਇੱਕ ਬੋਤਲ ਹੋ ਗਈ। ਤੇ 280 ਨੂੰ 8 ਤੋਂ ਤੁਸੀਂ ਗੁਣਾ ਕਰਕੇ ਅਗਲੇ ਹਫ਼ਤੇ ਮੈਨੂੰ ਦੱਸਿਆ ਜੇ ਕਿੰਨਾ ਬਣਦਾ ਹੈ। ਹਾਲੇਲੂਇਆ।
ਕਿ ਦੱਸ ਰਹੇ ਨੇ ਕਿ ਬਾਬਿਆਂ ਕੋਲ ਵੀ ਗਏ, ਡਾਕਟਰਾਂ ਦੇ ਕੋਲ ਵੀ ਗਏ, ਕੋਈ ਆਰਾਮ ਮਿਲਿਆ, ਪਰ 2 ਮਹੀਨਿਆਂ ਤੋਂ ਜਦੋਂ ਹੀ ਸੱਚਾਈ ਨੂੰ ਜਾਣਿਆ ਹੈ, ਔਰ ਦੱਸ ਰਹੇ ਨੇ 1 ਮਹੀਨੇ ਤੋਂ ਦਾਰੂ ਤੋਂ ਔਰ ਸਾਰੀ ਲੜਾਈਆਂ ਤੋਂ ਉਸ ਖੁਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ ਨੇ, ਪਵਿੱਤਰ ਆਤਮਾ ਨੇ ਆਜ਼ਾਦ ਕਰ ਦਿੱਤਾ ਹੈ।
ਹਾਲੇਲੂਇਆ।
ਮੈਂ ਕਹਿੰਦਾ ਜ਼ੋਰ ਸੇ ਤਾਰੀਫ ਕਰੋ ਕਰੀ ਪਰਮੇਸ਼ਰ ਦੇ ਲਈ, ਕਿਉਂਕਿ ਸਾਡਾ ਪਰਮੇਸ਼ਰ ਕੰਮ ਕਰਨ ਵਾਲਾ ਪਰਮੇਸ਼ਰ ਹੈ। ਸਾਡਾ ਪਰਮੇਸ਼ਰ ਸੁਣਦਾ ਹੈ, ਉਹ ਬੋਲਦਾ ਵੀ ਹੈ, ਸਾਡੇ ਨਾਲ ਗੱਲਾਂ ਵੀ ਕਰਦਾ ਹੈ। ਹਾਲੇਲੂਇਆ। ਅੱਜ ਤੁਹਾਡੇ ਨਾਲ ਵੀ ਗੱਲਾਂ ਕਰੇਗਾ। ਆਮੇਨ।